ਕਹਿੰਦੇ ਚਲੋ ਐਂਬੂਲੈਂਸ ਥੋੜਾ ਟਾਈਮ ਤੇ ਆਏਗੀ, ਘੰਟਾ ਕੁ ਲੱਗ ਜਾਣਾ ਉਹਨੂੰ, ਵੀ ਤੁਸੀਂ ਗੱਡੀ ਆਪਣੀ ਲਿਆਓ। ਮੈਂ ਗੱਡੀ 'ਚ ਆਪਣੀ ਪਾ ਕੇ ਲਿਆਇਆ। ਘਰ ਦੇ ਇਹਨਾਂ ਦੇ ਮਿਸੇਜ, ਉਹ ਗੱਡੀ 'ਚ ਆਂਦੇ ਆਂਦੀ ਡਿਲੀਵਰੀ ਹੋ ਗਈ ਇਹਨਾਂ ਦੀ। ਆ ਦੇਖੋ, ਉਹਨਾਂ ਨੂੰ ਵੀ ਆਪ ਕੱਢਣ ਲਈ ਸਟ੍ਰੈਚਰ ਆਪ ਲਿਆਂਦੀ, ਸਾਰਾ ਕੁਝ। ਸਟਾਫ ਦਾ ਕੋਈ ਬੰਦਾ ਹੀ ਹੈ ਨਹੀਂ ਕਹਿੰਦੇ, ਸਟਾਫ ਬਿਜੀ ਬਹੁਤ ਆ, ਪਤਾ ਨਹੀਂ ਕਿਹਦੇ ਗੱਲ 'ਚ ਬਿਜੀ। ਕੋ ਸਟ੍ਰੈਚਰ ਅਸੀਂ ਲਿਆਂਦੀ ਆ, ਉਹ ਪਈ ਆ, ਇਹਨਾਂ ਦਾ ਬੰਦਾ ਆ ਹੀ ਨਹੀਂ ਰਿਹਾ ਕੋਈ। ਉਹ ਅੰਦਰ ਪੁੱਛਣ ਗਏ ਡਾਕਟਰ ਸਾਹਿਬ ਨੂੰ, ਪੁੱਛਣ ਜੀ ਕੀ ਹਾਲ ਆ ਦੇਖੋ।
ਕੋਈ ਵਾਰਡ ਵਗੈਰਾ, ਵਾਰਡ ਬॉय ਵਗੈਰਾ, ਵਾਰਡ ਕੋਈ ਨਰਸ ਵਗੈਰਾ ਇੱਥੇ ਕੋਈ ਨਹੀਂ ਆਇਆ?
ਕੁਛ ਨਹੀਂ, ਦੇਖੋ ਜੀ ਤੁਹਾਡੇ ਸਾਹਮਣੇ ਉਹਨਾਂ ਨੂੰ ਗਾਰਡ ਨੂੰ ਭੇਜਿਆ, ਹੁਣ ਗਾਰਡ ਨੇ, ਉਹ ਡਾਕਟਰ ਨਹੀਂ ਹੈਗੇ, ਗਾਰਡ ਆ ਅੰਦਰ ਪੁੱਛਣ ਗਏ ਜੀ ਕੀ ਕਰਨਾ ਮਰੀਜ਼ ਦਾ। ਚਲੋ ਉਹਨਾਂ ਦੀ ਡਿਲੀਵਰੀ ਇੱਥੇ ਹੋ ਗਈ ਹੋਈ, ਦੇਖ ਲਓ।
तो मैं लगाए फ़ोन तो उठाए, बोलता अभी है ही नहीं कोई गड्डी खाली।
हाँ, अच्छा,
हाँ, एक घंटा रेस्ट करना पड़ेगा।
कौन कहता है एक घंटा?
108 वाले।
108 वाले कहते हैं?
हाँ जी।
अच्छा, कोई 108 वाले क्या कहते हैं?
एक घंटा रेस्ट करना पड़ेगा।
एक घंटा ਵੇਟ ਕਰਨਾ ਪੜੇਗਾ।
हाँ जी।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਨ ਬੇਰੀ, Ludhiana ਦੇ ਸਿਵਲ ਹਸਪਤਾਲ ਜੱਚਾ ਬੱਚਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਡਿਲੀਵਰੀ ਜਿਹੜੀ ਕੀ ਹੈ ਗੱਡੀ 'ਚ ਹੋ ਜਾਂਦੀ ਹੈ ਇੱਕ ਔਰਤ ਦੀ। ਬੜੀ ਵੱਡੀ ਬੇਸ਼ਰਮ ਦੀ ਗੱਲ ਹੈ। 108 ਨੂੰ ਵੀ ਜਿਹੜਾ ਕਿ 108 ਫੋਨ ਲਾਇਆ ਜਾਂਦਾ, ਪਰ 108 ਜਿਹੜਾ ਕੀ ਹੈ ਉਹਨਾਂ ਨੂੰ ਫੋਨ ਲਾਇਆ ਜਾਂਦਾ, ਪਰ ਉਹਨਾਂ ਦਾ ਸਪਸ਼ਟ ਤੌਰ ਤੇ ਪਰਿਵਾਰ ਨੂੰ ਕਹਿਣਾ ਹੈ ਕਿ 1 ਘੰਟਾ ਲੱਗ ਜਾਵੇਗਾ। ਪਰਿਵਾਰਕ ਮੈਂਬਰ ਨਾਲ ਗੱਲਬਾਤ ਕਰਦੇ ਹਾਂ। ਭਾਈ, ਕੀ ਮਾਮਲਾ ਕੀ ਹੈ, ਕੀ ਹੋਇਆ ਕੀ ਹੈ?
ਸਰ ਮਾਮਲਾ ਸਰ ਮੇਰੀ ਫੈਕਟਰੀ ਗੱਡੀ ਲੱਗੀ ਹੋਈ ਆ, ਇਹ ਆਪਣੇ ਚਲੋ ਲੇਬਰ ਦਾ ਕੰਮ ਕਰਦਾ, ਚਲੋ ਆਪਣੇ ਜਾਣ ਪਛਾਣ ਆ।
ਤੁਸੀਂ ਸਿਵਲ? ਹਾਂਜੀ ਹਾਂਜੀ
ਉਹ ਮੈਂ ਗੱਡੀ ਨੋਵਾ ਮੇਰੀ ਆ, ਇਹ ਕਹਿੰਦੇ ਚਲੋ ਐਂਬੂਲੈਂਸ ਥੋੜਾ ਟਾਈਮ ਤੇ ਆਏਗੀ, ਘੰਟਾ ਕੁ ਲੱਗ ਜਾਣਾ ਉਹਨੂੰ, ਵੀ ਤੁਸੀਂ ਗੱਡੀ ਆਪਣੀ ਲਿਆਓ।
ਹਾਂ
ਮੈਂ ਗੱਡੀ 'ਚ ਆਪਣੀ ਪਾ ਕੇ ਲਿਆਇਆ।
ਹਾਂ ਹਾਂ ਹਾਂ
ਘਰ ਦੇ ਇਹਨਾਂ ਦੇ ਮਿਸੇਜ, ਉਹ ਗੱਡੀ 'ਚ ਆਂਦੇ ਆਂਦੀ ਡਿਲੀਵਰੀ ਹੋ ਗਈ ਇਹਨਾਂ ਦੀ।
ਹਾਂ
ਆ ਦੇਖੋ, ਉਹਨਾਂ ਨੂੰ ਵੀ ਆਪ ਕੱਢਣ ਲਈ ਸਟ੍ਰੈਚਰ ਆਪ ਲਿਆਂਦੀ, ਸਾਰਾ ਕੁਝ। ਸਟਾਫ ਦਾ ਕੋਈ ਬੰਦਾ ਹੀ ਹੈ ਨਹੀਂ ਕਹਿੰਦੇ, ਸਟਾਫ ਬਿਜੀ ਬਹੁਤ ਆ, ਪਤਾ ਨਹੀਂ ਕਿਹਦੇ ਗੱਲ 'ਚ ਬਿਜੀ ਆ।
ਹਾਂ
ਮਤਲਬ ਐਮਰਜੈਂਸੀ ਲਈ ਤਾਂ ਦੋ ਤਿੰਨ ਵੀ ਚਾਹੀਦੇ ਹੀ ਆ ਕੋਈ, ਸਟ੍ਰੈਚਰ ਲਿਜਾਣ ਨੂੰ ਤਾਂ ਚਾਹੀਦੇ ਹੀ ਆ ਬੰਦੇ।
ਹਾਂ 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 ਸਹੀ ਗੱਲ ਹੈ। ਜੀ ਜੀ ਜੀ
ਹੁਣ ਜੇ ਆਪ ਮਰੀਜ਼ ਆਪ ਆਪਣੇ ਬੰਦੇ ਨੂੰ ਲੈ ਕੇ ਜਾਵੇ, ਇਹਨਾਂ ਦਾ ਸਟੈਪ ਦਾ ਕੋਈ ਬੰਦਾ ਇਦਾਂ ਦਾ ਹੈ ਨਹੀਂ।
ਜੀ ਜੀ
ਆ ਦੇਖੋ ਸਟ੍ਰੈਚਰ ਅਸੀਂ ਲਿਆਂਦੀ ਆ, ਉਹ ਪਈ ਆ, ਇਹਨਾਂ ਦਾ ਬੰਦਾ ਆ ਹੀ ਨਹੀਂ ਰਿਹਾ ਕੋਈ।
ਜੀ ਜੀ
ਉਹ ਅੰਦਰ ਪੁੱਛਣ ਗਏ ਡਾਕਟਰ ਸਾਹਿਬ ਨੂੰ, ਪੁੱਛਣ ਜੀ ਕੀ ਹਾਲ ਆ ਦੇਖੋ।
ਜੀ ਜੀ ਕੋਈ ਵਾਰਡ ਵਗੈਰਾ, ਵਾਰਡ ਬॉय ਵਗੈਰਾ, ਵਾਰਡ ਕੋਈ ਨਰਸ ਵਗੈਰਾ ਇੱਥੇ ਕੋਈ ਨਹੀਂ ਆਇਆ?
ਕੁਛ ਨਹੀਂ, ਦੇਖੋ ਜੀ ਤੁਹਾਡੇ ਸਾਹਮਣੇ ਉਹਨਾਂ ਨੂੰ ਗਾਰਡ ਨੂੰ ਭੇਜਿਆ, ਹੁਣ ਗਾਰਡ ਨੇ, ਉਹ ਡਾਕਟਰ ਨਹੀਂ ਹੈਗੇ, ਗਾਰਡ ਆ ਅੰਦਰ ਪੁੱਛਣ ਗਏ ਜੀ ਕੀ ਕਰਨਾ ਮਰੀਜ਼ ਦਾ।
ਹਾਂਜੀ
ਚਲੋ ਉਹਨਾਂ ਦੀ ਡਿਲੀਵਰੀ ਇੱਥੇ ਹੋ ਗਈ ਹੋਈ, ਦੇਖ ਲਓ।
ਹਾਂਜੀ ਨਹੀਂ ਹਾਂਜੀ
ਗਾਰਡ ਨੂੰ ਭੇਜਿਆ ਸੀ ਅੰਦਰ ਵੀ ਪੁੱਛ ਕੇ ਆਓ ਡਾਕਟਰ ਸਾਹਿਬ ਨੂੰ ਵੀ ਡਿਲੀਵਰੀ ਉਹਨਾਂ ਦੀ ਹੋ ਗਈ ਹੋਈ ਆ, ਵੀ ਉਹਨਾਂ ਨੂੰ ਅੰਦਰ ਐਡਮਿਟ ਕਰਨਾ ਜਾਂ ਕਿੱਦਾਂ।
ਹਾਂ
ਉਹ ਗਾਰਡ ਪੁੱਛਣ ਗਏ ਆ, ਡਾਕਟਰ ਜਾਂ ਇਹਨਾਂ ਦਾ ਬੰਦਾ ਤਾਂ ਕੋਈ ਆ ਹੀ ਨਹੀਂ ਰਿਹਾ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜੇ ਨੂੰ?
ਡਿਲੀਵਰੀ ਜੀ ਦੇਖੋ ਜੀ ਸਾਨੂੰ 10 ਕੁ ਮਿੰਟ ਤਾਂ ਹੋ ਹੀ ਗਿਆ ਗਿਣਤੀ ਦੇ।
ਹਾਂਜੀ।
ਐਮਰਜੈਂਸੀ ਲਈ ਚਲੋ ਕੋਈ ਤਾਂ ਸਟ੍ਰੈਚਰ ਲੈਣੇ ਇਹਨਾਂ ਦਾ ਹੁੰਦਾ ਹੀ ਹੈ ਜੀ।
ਹਾਂਜੀ ਹਾਂਜੀ।
ਫੇਰ
ਨਹੀਂ, ਹੁਣ ਅੰਦਰ ਕੌਣ ਬੈਠੇ ਨੇ?
ਅੰਦਰ ਇਹਨਾਂ ਦੇ ਮਿਸੇਜ ਨੇ ਜਿਨ੍ਹਾਂ ਦਾ ਡਿਲੀਵਰੀ ਹੋ ਗਈ ਹੈ ਜੀ।
ਅੱਛਾ, ਡਿਲੀਵਰੀ ਹੋ ਗਈ ਵਿੱਚ ਗੱਡੀ 'ਚ ਹੀ ਹੋ ਗਈ ਹੈ?
ਡਿਲੀਵਰੀ ਹੋ ਗਈ ਹੈ ਜੀ, ਹੋ ਗਈ ਹੈ, ਗੱਡੀ 'ਚ ਹੋ ਗਈ।
ਨਹੀਂ, ਕੋਈ ਨਹੀਂ ਆਇਆ ਇੱਥੇ ਡਾਕਟਰ ਲੈਣ, ਵਾਰਡ ਬॉय ਕੋਈ ਨਹੀਂ ਲੈਣ ਆਇਆ, ਕੋਈ ਵੀ ਆਸ਼ਾ ਵਰਕਰ ਦੇ ਹੁੰਦੇ ਨੇ, ਕੋਈ ਵੀ ਨਹੀਂ ਆਇਆ।
ਕੋਈ ਨਹੀਂ ਆਇਆ, ਦੇਖੋ ਜੀ ਕੋਈ ਨਹੀਂ ਆਇਆ ਤੁਹਾਡੇ ਸਾਹਮਣੇ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ। ਉੱਦਾਂ ਕਹਿ ਦੇ ਕੋਈ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਸਟ੍ਰੈਚਰ ਲਿਆਂਦੀ ਹੈ ਜੀ।
ਅੱਛਾ, ਸੋ ਇਹ ਹਾਲਾਤ ਨੇ ਜੱਚਾ ਬੱਚਾ ਸਿਵਲ ਹਸਪਤਾਲ ਦੇ, ਜਿੱਥੇ ਕਿ ਡਿਲੀਵਰੀ ਜਿਹੜੀ ਕੀ ਹੈ ਗੱਡੀ ਦੇ ਅੰਦਰ ਹੀ ਹੋ ਗਈ ਹੈ।
ਹਾਂਜੀ,
ਕੋਈ ਵੀ ਹਜੇ ਕੀ ਹੈ ਨਰਸ ਜਾਂ ਡਾਕਟਰ ਜਾਂ ਕੋਈ ਵੀ ਵਾਰਡ ਬॉय ਨਹੀਂ ਆਇਆ ਲੈਣ। ਸਟ੍ਰੈਚਰ ਦੇਖ ਸਕਦੇ ਹੋ ਕਿ ਵਿਅਕਤੀ ਜਿਹੜਾ ਕੀ ਹੈ ਆਪ ਲੈ ਕੇ ਆਇਆ ਸਟ੍ਰੈਚਰ। ਇੰਨੇ ਮਾੜੇ ਹਾਲਾਤ ਨੇ ਜੱਚੇ ਬੱਚੇ ਸਿਵਲ ਹਸਪਤਾਲ ਦੇ। ਹਾਲਾਂਕਿ ਇਹ ਸਰਕਾਰੀ ਹਸਪਤਾਲ ਕਿਹਾ ਗਿਆ ਵਾ ਸਿਵਲ Ludhiana ਦਾ, ਪਰ ਕਿਤੇ ਨਾ ਕਿਤੇ ਇੱਥੇ ਲੋਕ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਨੇ। ਹੁਣ ਦੇਖ ਲਓ, ਹੁਣ ਆਇਆ ਡਾਕਟਰ, 15 ਮਿੰਟ ਬਾਅਦ ਜਿਹੜੇ ਕੀ ਹੈ ਡਾਕਟਰ ਆਏ ਨੇ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਦੋਂ ਜਦੋਂ ਮੀਡੀਆ ਇੱਥੇ ਪਹੁੰਚੀ ਹੈ, Ludhiana Live ਦੀ ਟੀਮ ਇੱਥੇ ਪਹੁੰਚੀ ਹੈ ਤੇ ਫਟਾਫਟ ਜਿਹੜਾ ਕੀ ਹੈ ਡਾਕਟਰ ਨੂੰ ਅੰਦਰ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਸ ਮਰੀਜ਼ ਨੂੰ ਜਿਹੜਾ ਕੀ ਹੈ ਉਹਨੂੰ ਅੰਦਰ ਲੈ ਕੇ ਜਾਇਆ ਜਾ ਰਿਹਾ ਹੈ। ਹਾਲਾਂਕਿ ਬੜੀ ਬੇਸ਼ਰਮੀ ਦੀ ਗੱਲ ਹੈ ਕਿ ਐਂਬੂਲੈਂਸ ਵੀ ਨਹੀਂ ਆਈ ਮੌਕੇ ਤੇ, ਤੇ ਹੁਣ ਡਾਕਟਰ ਵੀ ਨਹੀਂ ਆਏ, ਬਾਹਰ ਸਟ੍ਰੈਚਰ ਲੈਣ ਵੀ ਆਏ, ਵਾਰਡ ਬॉय ਵੀ ਨਹੀਂ ਆਇਆ ਤੇ ਵਾਰਡ ਗਰਲ ਵੀ ਨਹੀਂ ਆਈ, ਕਿਉਂਕਿ ਜਿਹੜਾ ਕੀ ਹੈ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂ ਨਹੀਂ ਤੁਸੀਂ ਬਾਹਰ ਆਏ? ਮੈਮ, ਮੈਮ, ਤੁਸੀਂ ਕਿਉਂ ਨਹੀਂ ਆਏ ਇੱਥੇ? ਆਪ ਸਟ੍ਰੈਚਰ ਲੈ ਕੇ ਆਏ ਆ ਲੋਕ। ਕੁਝ ਕਹਿਣਾ ਚਾਹੋਗੇ? ਹਾਂਜੀ।
हम स्टूडेंट है सर।
अच्छा।
हम तो स्टूडेंट हैं।
ओके। नहीं, कोई भी यहाँ पे किसी की रिस्पॉन्सिबिलिटी नहीं बनती है। अगर आप सीखने आए तो कुछ भी इंसानियत नाम की चीज़ नहीं है।
अभी आए हैं ना, हम आए हैं तो पेशेंट को तभी देख रहे हैं।
नहीं, यहाँ पे कोई किसी की ड्यूटी नहीं लगाई आप?
यहाँ पे किसकी ड्यूटी होगी? वहाँ पे है। हमें जब मिला है, इंफॉर्मेशन मिली, तब हम आ गए।
अच्छा जी। नहीं, मतलब यहाँ पे कोई किसी की ड्यूटी नहीं होगी मौके पे खड़े की, किसी को इमरजेंसी होगी?
पूजा दी देखिए।
ਦੇਖ ਸਕਦੇ ਹੋ ਇਹ ਤਸਵੀਰਾਂ ਦੇ ਵਿੱਚ ਇਹ ਸਟੂਡੈਂਟ ਨੇ ਤੇ ਨਾਲ ਡਾਕਟਰ ਨੇ ਇਹਨਾਂ ਦੀ ਜਿਹੜੀ ਕੀ ਹੈ। ਸੋ ਇਹ ਸਟੂਡੈਂਟ ਨੇ ਔਰ ਡਾਕਟਰ ਨੇ, ਦੇਖ ਸਕਦੇ ਹੋ ਕਿ ਹੁਣੇ ਆਏ ਨੇ। ਕਿੰਨੀ ਵੱਡੀ ਲਾਪਰਵਾਹੀ ਹੈ ਸਿਵਲ ਹਸਪਤਾਲ ਦੇ ਵਿੱਚ। ਜੱਚਾ ਬੱਚਾ ਜਿਹੜਾ ਕਿ ਡਿਲੀਵਰੀ ਇੱਕ ਔਰਤ ਦੀ ਹੈਗੀ, ਔਰਤ ਦੀ ਹੋਣੀ ਸੀਗੀ ਅੰਦਰ, ਅੰਦਰ ਉਹਨਾਂ ਨੂੰ ਐਮਰਜੈਂਸੀ ਸੀਗੀ, ਪਰ ਕਿਤੇ ਨਾ ਕਿਤੇ ਗੱਡੀ 'ਚ ਹੀ ਉਹਨਾਂ ਨੂੰ ਜਿਹੜਾ ਕੀ ਹੈ ਗੱਡੀ 'ਚ ਜਿਹੜਾ ਕਿ ਉਹਨਾਂ ਨੇ ਬੱਚੇ ਨੂੰ ਜਨਮ ਦਿੱਤਾ। ਬੜੀ ਵੱਡੀ ਲਾਪਰਵਾਹੀ ਹੈ ਸਿਵਲ ਹਸਪਤਾਲ ਦੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਕੁ ਮਾੜਾ ਹਾਲਾਤ ਹੋਏ ਪਏ ਹੈ, ਗੱਡੀ 'ਚ ਡਿਲੀਵਰੀ ਹੋਣਾ ਬੜੀ ਬੇਸ਼ਰਮੀ ਦੀ ਗੱਲ ਹੈ।
ਗੱਡੀ 'ਚ ਸਰ ਗੱਲ ਇਦਾਂ, ਅਸੀਂ 108 ਤੇ ਫੋਨ ਕਰਿਆ, ਉਹ ਕਹਿੰਦੇ ਜੀ 108 1 ਘੰਟੇ ਬਾਅਦ ਪਹੁੰਚੇਗੀ। ਮੈਂ ਦਰਅਸਲ 15 ਮਿੰਟ 'ਚ ਗੱਡੀ ਰਾਹੋਂ ਰੋਡ ਤੋਂ ਇੱਥੇ ਲਾਤੀ। 108 ਤੇ ਦੇਖੋ ਡਿਲੀਵਰੀ ਤਾਂ ਹੁਣ ਆਂਦੇ ਇੱਥੇ 15 ਮਿੰਟ 'ਚ ਹੋ ਗਈ ਤੇ 108 1 ਘੰਟੇ ਦਾ ਟਾਈਮ ਦੇ ਰਹੀ ਸੀ। 1 ਘੰਟਾ ਕਦੋਂ ਹੋ ਜਾਂਦਾ ਉਹ ਰੱਬ ਜਾਣੇ। ਹੁਣ ਉਹਨਾਂ ਦਾ ਡਿਲੀਵਰੀ ਹੋਈ ਆ ਕੀ ਉਹਨਾਂ ਦਾ ਬੰਦਾ, ਇਹ ਤਾਂ ਉਹ ਮਾਂ ਹੀ ਜਾਣਦੀ ਹੈ ਕੋਈ, ਆਪਾਂ ਨਹੀਂ ਜਾਣਦੇ।
ਨਹੀਂ, ਇਹ ਲਾਪਰਵਾਹੀ ਦੇਖਦੇ ਹੋ ਜਾਂ ਕਿਸ ਤਰ੍ਹਾਂ?
ਲਾਪਰਵਾਹੀ ਬਹੁਤ ਜ਼ਿਆਦਾ ਜੀ। ਹਰ ਸਰਕਾਰ ਕਹਿ ਰਹੀ ਆ, ਦੇਖੋ ਹੁਣ ਆਮ ਆਦਮੀ ਦੇ ਕਹਿ ਰਹੇ ਅਸੀਂ ਆਮ ਆਦਮੀ ਦੇ ਸਰ ਸੀਐਮ ਸਾਹਿਬ ਬਹੁਤ ਵਾਅਦੇ ਕਰ ਰਹੇ ਆ, ਦੇਖੋ ਜੀ ਆਹ ਕਰ ਦਾਂਗੇ, ਉਹ ਕਰ ਦਾਂਗੇ। ਬਾਕੀ ਤੁਹਾਡੇ ਸਾਹਮਣੇ ਆਈ, ਦੇਖ ਲਓ ਕੀ ਕੁਛ ਹੋ ਰਿਹਾ ਜੀ।
ਸੋ ਦੇਖ ਸਕਦੇ ਹੋ ਕਿ ਬੱਚਾ ਜਿਹੜਾ ਕਿ ਹੱਥ 'ਚ ਫੜਿਆ ਹੋਇਆ ਵਾ, ਜਿਹੜਾ ਉਹਨਾਂ ਨੂੰ ਮਿਸਿਸ ਨੂੰ ਹੈ ਉਹਨਾਂ ਦੇ ਸਟ੍ਰੈਚਰ ਤੇ। ਹੁਣ ਜਿਹੜਾ ਆਸ਼ਾ ਵਰਕਰ ਜਿਹੜੇ ਹੈਗੇ ਨੇ ਤੇ ਹੁਣ ਡਾਕਟਰ ਨੇ ਜਿਹੜਾ ਹੁਣ ਲੈ ਕੇ ਗਏ ਨੇ। ਕਿੰਨੀ ਕੁ ਵੱਡੀ ਲਾਪਰਵਾਹੀ ਹੈ। ਹਾਲਾਂਕਿ ਆਪ ਜਿਹੜਾ ਕੀ ਇਹਨਾਂ ਨੇ ਸਟ੍ਰੈਚਰ ਲੈ ਕੇ ਆਏ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਗਾਰਡ ਨੇ ਇਤਲਾਹ ਦਿੱਤੀ ਡਾਕਟਰਾਂ ਨੂੰ, ਡਾਕਟਰ ਫਿਰ ਭੱਜੇ ਭੱਜੇ ਆਏ। ਜਦੋਂ Ludhiana Live ਦੀ ਟੀਮ ਇੱਥੇ ਪਹੁੰਚੀ। ਕੀ ਨਾਮ ਹੈ ਆਪਕਾ?
गोलू।
ਗੋਲੂ। ਗੋਲੂ, ਕੀ ਹੋਇਆ ਕੀ ਸੀਗਾ?
दोनों 9 बजे ड्यूटी गए।
ਅੱਛਾ।
उसके बाद पेट में दर्द है, फ़ोन किए, बोले पेट में दर्द है।
ਅੱਛਾ। ਅੱਛਾ।
तो फिर आशा को फ़ोन जलानी को।
किसके दर्द है पेट में? अच्छा, जनानी को।
फिर आशा को फ़ोन किए, आशा आया, वो चेक किए।
अच्छा।
आशा फ़ोन लगाए तो उनके नंबर पे फ़ोन उठाए नहीं।
अच्छा।
तो मैं लगाए फ़ोन तो उठाए।
हाँ।
बोलता अभी है ही नहीं कोई गड्डी खाली।
अच्छा।
हाँ, एक घंटा रेस्ट करना पड़ेगा।
कौन कहता है एक घंटा?
108 वाले। हाँ जी।
108 वाले कहते हैं? अच्छा, कोई 108 वाले क्या कहते हैं?
एक घंटा ही रेस्ट करना पड़ेगा।
एक घंटा वेट करना पड़ेगा।
हाँ जी।
अच्छा, तो कोई भी कोई संवेदना वाले को कोई भी किसी को फ़ोन नहीं किया दोबारा?
दोबारा फ़ोन किया तो ये आए।
अच्छा, मालिक आया।
हाँ जी।
ठीक है, तो अब डिलीवरी अंदर हुई है, बाहर हुई है?
गड्डी हो गई।
गाड़ी में हुई है?
हाँ जी।
कोई भी डॉक्टर वगैरह नहीं लेने आया इमरजेंसी में?
नहीं, कोई डॉक्टर कोई डॉक्टर नहीं।
ਕੋਈ ਨਹੀਂ ਲੈਣੇ ਆਇਆ। ਸੋ ਇਹ ਬੜੀ ਵੱਡੀ ਲਾਪਰਵਾਹੀ ਹੈ ਸਰਕਾਰੀ ਸਿਵਲ ਹਸਪਤਾਲ ਦੇ ਲੁਧਿਆਣੇ ਦੀ। ਗੱਡੀ ਦੇ ਵਿੱਚ ਹੀ ਜਿਹੜੀ ਕੀ ਹੈ ਡਿਲੀਵਰੀ ਹੈ, ਬੜੀ ਹੀ ਵੱਡੀ ਸ਼ਰਮ ਦੇ ਦਾਇਕ ਵਾਲੀ ਗੱਲ ਹੈ। ਸਿਵਲ ਹਸਪਤਾਲ ਜੱਚੇ ਬੱਚੇ ਦੀ ਗੱਡੀ ਦੇ ਵਿੱਚ ਬੱਚਾ ਹੋਣਾ ਬੜੀ ਹੀ ਲਾਪਰਵਾਹੀ ਹੈ। ਡਾਕਟਰ ਵੀ ਨਹੀਂ ਜਿਹੜੇ ਆਏ ਮੌਕੇ ਤੇ। Ludhiana Live ਦੇ ਨਾਲ ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।